ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab ਦਾ ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਨਾਲ ਦੀ ਨਾਲ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ, ਕੀ ਹਨੇਰੀ ਝੱਖੜ ਦਾ ਦੌਰ ਆ ਜਿਹੜਾ ਉਹ ਚੱਲ ਰਿਹਾ, ਉਹ ਇਸੇ ਤਰ੍ਹਾਂ ਬਰਕਰਾਰ ਰਹੂਗਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਵਾਧਾ ਹੋਊਗਾ, ਇਸੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਜਿਹੜਾ ਉਹ ਮੱਠੀ ਰਫ਼ਤਾਰ ਦੇ ਵਿੱਚ ਪੂਰਬ ਦੀ ਤਰਫੋਂ ਚੱਲ ਰਹੀਆਂ ਨੇ ਸਵੇਰ ਤੋਂ ਹੀ। ਕੱਲ੍ਹ ਬਹੁਤ ਜ਼ਿਆਦਾ ਤੇਜ਼ ਹਵਾਵਾਂ ਚੱਲਦੀਆਂ ਸੀ। ਕੱਲ੍ਹ ਬਹੁਤ ਸਾਰੇ ਸਥਾਨਾਂ 'ਤੇ, ਕਾਫੀ ਜਗ੍ਹਾਵਾਂ 'ਤੇ ਕੱਲ੍ਹ ਮੀਂਹ ਪਿਆ, ਕਈ ਥਾਵਾਂ 'ਤੇ ਹਨੇਰੀ ਝੱਖੜ ਜਿਹੜਾ ਉਹ ਵੀ ਆਇਆ, ਜੋ ਕਿ ਕੱਲ੍ਹ ਦੁਪਹਿਰ ਤੱਕ ਇਹ ਕਾਰਵਾਈਆਂ ਸਾਰੀਆਂ ਚੱਲਦੀਆਂ ਰਹੀਆਂ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਰਾਤ ਦੀ ਤੇ ਦਿਨ ਦੀ, ਤਾਂ ਅੱਜ ਸਵੇਰ ਦੇ ਟਾਈਮ ਵੀ ਪਹਾੜੀ ਇਲਾਕਿਆਂ ਦੇ ਨਾਲ ਜਿਹੜੇ ਇਲਾਕੇ ਲੱਗਦੇ ਆ, ਜਿਵੇਂ ਗੁਰਦਾਸਪੁਰ, ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ ਜਾਂ ਹੋਰ ਆਲੇ ਦੁਆਲੇ ਦੇ ਇਲਾਕੇ ਆ ਜਿਹੜੇ, ਉਹਨਾਂ ਇਲਾਕਿਆਂ ਦੇ ਵਿੱਚ ਅੱਜ ਸਵੇਰ ਦੇ ਟਾਈਮ ਵੀ ਕੁਝ ਕਾਰਵਾਈਆਂ ਜਿਹੜੀਆਂ ਉਹ ਮੀਂਹ ਦੀਆਂ ਹੋਈਆਂ ਅਤੇ ਹਨੇਰੀ ਦੀਆਂ ਹੋਈਆਂ। ਲੇਕਿਨ ਬਾਕੀ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਬੱਦਲਬਾਈ ਵਾਲਾ ਜਿਹੜਾ ਹਲਕਾ ਫੁਲਕਾ ਉਹ ਬਣਿਆ ਰਿਹਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਸਿਸਟਮਾਂ ਦੀ। ਸਿਸਟਮ ਆ ਜੀ ਜਿਹੜੇ ਇਸ ਵਕਤ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਇੱਕ ਚੱਕਰਵਾਤ ਆ ਜਿਹੜਾ ਉਹ ਰਾਜਸਥਾਨ ਦੇ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਚੱਕਰਵਾਤ ਆ ਉਹ ਗੁਜਰਾਤ ਦੀ ਤਰਫ ਜਾਣ ਦੀ ਸੰਭਾਵਨਾ, ਜਿਹਦੇ ਨਾਲ ਆ 6, 7, 8 ਤਰੀਕ ਨੂੰ ਗੁਜਰਾਤ ਦੇ ਵਿੱਚ ਭਾਰੀ ਵਰਖਾ ਹੋ ਸਕਦੀ ਆ, ਰਾਜਸਥਾਨ ਦੇ ਦੱਖਣੀ ਭਾਗਾਂ 'ਚ ਵੀ ਭਾਰੀ ਵਰਖਾ ਹੋ ਸਕਦੀ ਆ। ਲੇਕਿਨ ਗੱਲ ਕਰੀਏ ਆਪਾਂ ਪੰਜਾਬ ਦੀ ਆਉਣ ਵਾਲੇ 24 ਘੰਟੇ ਦੀ, ਤਾਂ ਕੱਲ੍ਹ 4 ਤਰੀਕ ਨੂੰ, ਅੱਜ ਸਾਰੀ ਰਾਤ, ਕੱਲ੍ਹ ਦਿਨ ਵੇਲੇ 4 ਤਰੀਕ ਨੂੰ ਜ਼ਿਆਦਾਤਰ ਸਥਾਨਾਂ 'ਤੇ ਪੰਜਾਬ ਦੇ ਵਿੱਚ ਤੇਜ਼ ਹਨੇਰੀ ਝੱਖੜ ਦੇ ਨਾਲ ਤੇਜ਼ ਮੀਂਹ ਆਊਗਾ, ਜਿਹੜਾ ਕਿ ਤੜਕਸਾਰ ਵੀ ਆ ਸਕਦਾ ਜਾਂ ਦਿਨ ਦੇ ਟਾਈਮ 9-10 ਵਜੇ ਤੱਕ ਜਿਹੜਾ ਇਹ ਮੀਂਹ ਆਉਣ ਦੀ ਸੰਭਾਵਨਾ ਬਣ ਰਹੀ ਆ। ਬਹੁਤ ਤਕੜੇ ਲੈਵਲ ਦਾ ਬੱਦਲ ਹੋਊਗਾ ਜਿਹੜਾ ਕਿ ਪੱਛਮ ਵੱਲੋਂ ਚੱਲ ਕੇ ਹੌਲੀ ਹੌਲੀ ਸਾਰੇ ਪੰਜਾਬ ਨੂੰ ਕਵਰ ਕਰਦਾ ਹੋਇਆ ਹਰਿਆਣਾ, ਰਾਜਸਥਾਨ ਦੇ ਕਾਫੀ ਭਾਗ, ਦਿੱਲੀ, ਉੱਤਰ ਪ੍ਰਦੇਸ਼ ਨੂੰ ਕਵਰ ਕਰੂਗਾ। ਅਤੇ ਇਸ ਤੋਂ ਬਾਅਦ 5 ਤਰੀਕ ਨੂੰ ਵੀ ਉਸੇ ਤਰ੍ਹਾਂ ਤੜਕਸਾਰ ਜਿਹੜੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਹੋਣਗੀਆਂ, ਲੇਕਿਨ ਉਸ ਤੋਂ ਬਾਅਦ 6, 7 ਅਤੇ 8 ਤਰੀਕ ਨੂੰ ਮੀਂਹ ਆ ਜਿਹੜਾ ਉਹ ਥੋੜ੍ਹਾ ਜਿਹਾ ਘਟੂਗਾ ਪੰਜਾਬ ਦੇ ਵਿੱਚ। ਅਤੇ ਜੇਕਰ ਗੱਲ ਕਰੀਏ ਆਪਾਂ ਸਥਾਨਾਂ ਦੀ, ਤਾਂ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਰੋਪੜ, ਅਨੰਦਪੁਰ ਸਾਹਿਬ, ਨੰਗਲ, ਮੋਹਾਲੀ, ਚੰਡੀਗੜ੍ਹ, ਇੱਧਰਲੇ ਪਾਸੇ ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ, ਲੁਧਿਆਣਾ, ਮਲੇਰਕੋਟਲਾ, ਜਗਰਾਉਂ, ਰਾਏਕੋਟ, ਇਹ ਸਾਰੇ ਏਰੀਏ ਆ ਜਿਹੜੇ, ਇਹਨਾਂ ਦੇ ਵਿੱਚ ਕੱਲ੍ਹ ਸੁਬਾਹ ਦੇ ਟਾਈਮ ਜਾਂ ਕੱਲ੍ਹ ਦਿਨ ਵੇਲੇ ਜ਼ਬਰਦਸਤ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ ਨੇ ਇੱਕ ਵਾਰੀ, ਕਿਉਂਕਿ ਪੂਰਬ ਦੀ ਹਵਾ ਜਿਹੜੀ ਉਹ ਹਲੇ ਵੀ ਚੱਲ ਰਹੀ ਆ, ਜੋ ਕਿ ਰਾਤ ਨੂੰ ਹੋਰ ਤੇਜ਼ ਚੱਲਣ ਦੀ ਸੰਭਾਵਨਾ, ਜਿਹਦੇ ਨਾਲ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋਣਗੀਆਂ 4 ਤੇ 5 ਤਰੀਕ 2 ਦਿਨ ਜ਼ਿਆਦਾਤਰ। ਬਾਕੀ ਰਾਜਸਥਾਨ ਦੇ ਭਾਗਾਂ ਦੇ ਵਿੱਚ ਵੀ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਚੱਲਦੀਆਂ ਰਹਿਣੀਆਂ ਵਾ।
ਜੰਮੂ ਕਸ਼ਮੀਰ 'ਚ ਘੱਟ ਵਰਖਾ ਹੋਊਗੀ। ਹਿਮਾਚਲ, ਉੱਤਰਾਖੰਡ 'ਚ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ, ਹਰਿਆਣਾ, ਇਹਨਾਂ ਸਾਰੇ ਭਾਗਾਂ 'ਚ ਜ਼ਬਰਦਸਤ ਕਾਰਵਾਈ ਹੋਣ ਦੀ ਸੰਭਾਵਨਾ। ਸੈਂਟਰ ਭਾਰਤ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ 5 ਦਿਨ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਗੱਲ ਕਰੀਏ ਆਪਾਂ ਆਉਣ ਵਾਲੇ 5 ਦਿਨ ਦੇ ਮੌਸਮ ਦੀ, ਤਾਂ ਸਭ ਤੋਂ ਪਹਿਲਾਂ ਤੁਸੀਂ ਕੱਲ੍ਹ ਦੀ ਸੈਟਲਾਈਟ ਪਿਕਚਰ ਦੇਖ ਸਕਦੇ ਹੋ, ਜਿਹਦੇ ਵਿੱਚ ਪੰਜਾਬ ਦੇ ਵਿੱਚ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ, ਹਰਿਆਣਾ ਸਾਰਾ ਅਤੇ ਆਪਣੇ ਉੱਤਰ ਪੂਰਬੀ ਰਾਜਸਥਾਨ ਦੇ ਜਿਹੜੇ ਭਾਗ ਆ, ਇਹਨਾਂ ਭਾਗਾਂ ਦੇ ਵਿੱਚ ਕਈ ਥਾਵਾਂ 'ਤੇ ਜ਼ਬਰਦਸਤ ਜਿਹੜੀਆਂ ਕਾਰਵਾਈਆਂ ਉਹ ਹੋ ਸਕਦੀਆਂ। ਉਹ ਅੱਜ ਰਾਤ ਨੂੰ ਤੜਕਸਾਰ ਵੀ ਹੋ ਸਕਦੀਆਂ ਜਾਂ ਕੱਲ੍ਹ ਦਿਨ ਵੇਲੇ ਹੋ ਸਕਦੀਆਂ, ਜਿਹਦੇ ਵਿੱਚ ਸਮੁੱਚੇ ਪੰਜਾਬ ਦੇ ਸਾਰੇ ਹਿੱਸੇ, ਹਰਿਆਣਾ ਸਾਰਾ, ਦਿੱਲੀ, ਆਪਣੇ ਹਿਮਾਚਲ, ਉੱਤਰਾਖੰਡ ਦੇ ਕਈ ਭਾਗ ਅਤੇ ਉੱਤਰ ਪੱਛਮੀ ਰਾਜਸਥਾਨ ਸ਼ਾਮਲ ਆ। ਇਹਨਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਕੱਲ੍ਹ ਹੋਣਗੀਆਂ। ਜੇਕਰ ਆਪਾਂ ਗੱਲ ਕਰੀਏ 5 ਤਰੀਕ ਦੀ, ਤਾਂ 5 ਤਰੀਕ ਨੂੰ ਵੀ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ, ਹਿਮਾਚਲ, ਉੱਤਰਾਖੰਡ, ਪੱਛਮੀ ਉੱਤਰ ਪ੍ਰਦੇਸ਼ ਅਤੇ ਉੱਤਰ ਪੱਛਮੀ ਰਾਜਸਥਾਨ, ਬੀਕਾਨੇਰ, ਬਾੜਮੇਰ ਤੱਕ, ਕੋਟਾ, ਬੂੰਦੀ, ਝਾਲਾਵਾੜ, ਇਹ ਜਿਹੜੇ ਇਲਾਕੇ ਆ, ਇਸ ਤੋਂ ਬਿਨਾਂ ਆਪਣੇ ਜੈਪੁਰ, ਜੋਧਪੁਰ, ਇਹ ਜਿਹੜੇ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਵੀ ਕੱਲ੍ਹ ਆ ਜਿਹੜੀ ਉਹ ਵਰਖਾ ਹੋ ਸਕਦੀ ਹੈ। ਪਾਕਿਸਤਾਨ ਦੇ ਭਾਗਾਂ 'ਚ ਵੀ ਵਰਖਾ ਕਾਫੀ ਹੋਣ ਦੀ ਸੰਭਾਵਨਾ। ਜੇਕਰ ਗੱਲ ਕਰੀਏ ਆਪਾਂ 6 ਤਰੀਕ ਦੀ, ਤਾਂ 6 ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉਹ ਥੋੜ੍ਹੀਆਂ ਜਿਹੀਆਂ ਘੱਟ ਰਹੀਆਂ ਨੇ, ਲੇਕਿਨ ਫਿਰ ਵੀ ਪੰਜਾਬ ਦੇ ਕੁਛ ਹਿੱਸਿਆਂ ਦੇ ਵਿੱਚ ਧੂੜ ਭਰੀ, ਜਿਵੇਂ ਆਪਾਂ ਹਨੇਰੀ ਕਹਿ ਲਈਏ, ਤਾਂ ਉਹਦੇ ਨਾਲ ਜਿਹੜੇ ਛਿੱਟੇ ਛਰਾਟੇ ਆ ਉਹ ਪੈ ਸਕਦੇ ਆ। ਰਾਜਸਥਾਨ ਦੇ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਵੱਧ ਰਹੀ ਆ, ਮੱਧ ਪ੍ਰਦੇਸ਼ 'ਚ ਵੱਧ ਰਹੀ ਆ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਇਸ ਤੋਂ ਬਿਨਾਂ ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ 'ਚ ਵੀ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਜਾਰੀ ਰਹਿਣਗੀਆਂ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 7 ਤਰੀਕ ਦੀ। 7 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਗੁਜਰਾਤ, ਦੱਖਣੀ ਰਾਜਸਥਾਨ ਅਤੇ ਹਰਿਆਣੇ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਇੱਕ ਚੱਕਰਵਾਤ ਇੱਥੇ ਕ੍ਰੀਏਟ ਹੋਣਾ, ਜਿਹੜਾ ਕਿ ਚੱਕਰਵਾਤ ਹੁਣ ਵੈਸਟਰਨ ਡਿਸਟਰਬੈਂਸ ਦੇ ਨਾਲ ਆ। ਇਸ ਤੋਂ ਬਿਨਾਂ ਇੱਕ ਹੋਰ ਚੱਕਰਵਾਤ ਆ ਜਿਹੜਾ ਉਹ ਰਾਜਸਥਾਨ ਦੇ ਭਾਗਾਂ 'ਤੇ ਕ੍ਰੀਏਟ ਹੋਊਗਾ ਅਤੇ ਗੁਜਰਾਤ ਦੇ ਭਾਗਾਂ 'ਤੇ, ਜਿਹਦੇ ਨਾਲ ਇੱਥੇ ਜ਼ਬਰਦਸਤ ਵਰਖਾ ਹੋਊਗੀ ਅਤੇ ਪੰਜਾਬ ਵੱਲੋਂ ਵਰਖਾ ਜਿਹੜੀ ਉਹ ਥੋੜ੍ਹੀ ਘੱਟ ਸਕਦੀ ਆ। ਲੇਕਿਨ ਜੇਕਰ ਆਪਣੇ ਅਰਬ ਸਾਗਰ ਦੀਆਂ ਹਵਾਵਾਂ ਦਾ ਫਲੋ ਬਹੁਤ ਜ਼ਿਆਦਾ ਹੋਇਆ ਤਾਂ ਪੰਜਾਬ ਵਿੱਚ ਵੀ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 8 ਤਰੀਕ ਦੀ। 8 ਤਰੀਕ ਨੂੰ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਪੰਜਾਬ ਦਾ ਖੁਸ਼ਕ ਬਣਿਆ ਰਹੂਗਾ। ਗੁਜਰਾਤ ਅਤੇ ਰਾਜਸਥਾਨ ਦੇ ਦੱਖਣੀ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋਊਗੀ ਅਤੇ ਇਸ ਤੋਂ ਬਿਨਾਂ ਨਾਰਥ ਈਸਟ ਇੰਡੀਆ ਦੇ ਵਿੱਚ ਵੀ ਕਈ ਥਾਵਾਂ 'ਤੇ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਗੱਲ ਕਰੀਏ ਆਪਾਂ 9 ਤਰੀਕ ਦੀ। 9 ਤਰੀਕ ਨੂੰ ਵੀ ਗੁਜਰਾਤ, ਦੱਖਣੀ ਰਾਜਸਥਾਨ ਪੂਰੀ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ ਵਾ। ਮੂਸਲਾਧਾਰ ਨਾਰਥ ਈਸਟ ਇੰਡੀਆ 'ਚ ਵੀ ਇਸੇ ਤਰ੍ਹਾਂ ਕਾਰਵਾਈਆਂ ਰਹਿਣਗੀਆਂ। ਹਿਮਾਚਲ, ਉੱਤਰਾਖੰਡ 'ਚ ਵਰਖਾ ਜਿਹੜੀ ਉਹ ਵਧਣੀ ਸ਼ੁਰੂ ਹੋਊਗੀ। ਗੱਲ ਕਰੀਏ ਆਪਾਂ 10 ਤਰੀਕ ਦੀ, ਤਾਂ 10 ਤਰੀਕ ਨੂੰ ਵੀ ਗੁਜਰਾਤ ਦੇ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਹੋਊਗੀ, ਲੇਕਿਨ ਆਪਣੇ ਦੱਖਣੀ ਰਾਜਸਥਾਨ 'ਚ ਵੀ ਵਰਖਾ ਹੋਊਗੀ। ਹਿਮਾਚਲ, ਉੱਤਰਾਖੰਡ 'ਚ ਕੁਛ ਕਾਰਵਾਈਆਂ ਹੋ ਸਕਦੀਆਂ।
ਜੇਕਰ ਆਪਾਂ ਗੱਲ ਕਰੀਏ 11 ਤਰੀਕ ਨੂੰ, ਤੁਸੀਂ ਦੇਖ ਸਕਦੇ ਹੋ ਵੀ ਗੁਜਰਾਤ ਵੱਲੋਂ ਵਰਖਾ ਜਿਹੜੀ ਉਹ ਖਤਮ ਹੋ ਗਈ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਇਸ ਤੋਂ ਬਿਨਾਂ ਹਰਿਆਣਾ, ਦਿੱਲੀ, ਉੱਤਰਾਖੰਡ, ਇਹਨਾਂ ਭਾਗਾਂ 'ਚ ਵਰਖਾ ਜਿਹੜੀ ਉਹ ਵੱਧ ਰਹੀ ਆ ਤੇ ਜ਼ਬਰਦਸਤ ਵਰਖਾ ਦੀਆਂ ਕਾਰਵਾਈਆਂ ਜਿਹੜੀਆਂ ਉਹ 10, 11, 12, 13 ਤਰੀਕ ਨੂੰ ਹੋਣ ਦੀ ਸੰਭਾਵਨਾ। ਇਹ ਸੀਗਾ ਆਉਣ ਵਾਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।